ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ, ਪੰਜਾਬੀ ਲੇਖਕ, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਤੁਹਾਨੂੰ ਕਿਸੇ ਖਾਸ ਸ਼ਖਸੀਅਤ ਦੇ ਨਾਲ ਮਿਲਾਉਂਦੇ ਰਹਿੰਦੇ ਆਂ। ਅਜ ਬੈਠੇ ਆਂ ਮੋਗਾ ਦੇ ਵਿੱਚ, ਤੇ ਮੋਗਾ ਦੇ ਵਿੱਚ ਬੜੇ ਸਾਹਿਤਕਾਰ ਨੇ, ਤੇ ਇੱਕ ਉਹਨਾਂ ਚੋਂ ਹੈ ਸੋਨੀ ਮੋਗੇ ਵਾਲਾ। ਸਵਾਗਤ ਹੈ ਸੋਨੀ ਜੀ ਤੁਹਾਡਾ ਸਾਡੇ ਵੀਡੀਓ 'ਚ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਬੂਟਾ ਗੁਲਾਮੀ ਵਾਲਾ ਜੀ, ਸਾਹਿਤਕਾਰਾਂ ਦੇ ਮੱਕਾ ਸ਼ਹਿਰ ਮੋਗਾ ਵਿੱਚ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮਿਲਣ ਇੱਥੇ ਆਏ।
ਤੇ ਸੋਨੀ ਜੀ, ਮੇਰਾ ਪਹਿਲਾ ਸਵਾਲ ਇਹ ਆ ਕਿ ਲੇਖਕਾਂ ਨੂੰ ਤਕਰੀਬਨ ਘਰੋਂ ਗਾਲ੍ਹਾਂ ਹੀ ਪੈਂਦੀਆਂ।
ਨਹੀਂ, ਮੈਨੂੰ ਨਹੀਂ ਪੈਂਦੀਆਂ ਜੀ, ਮੈਨੂੰ ਘਰੋਂ ਪੂਰੀ ਸਪੋਰਟ ਮਿਲਦੀ ਹੈ।
ਵੀ ਨਹੀਂ, ਪੈਸਾ ਨਹੀਂ ਨਾ ਬਣਦਾ ਲੇਖਕਾਂ ਨੂੰ ਕੋਈ?
ਨਹੀਂ, ਮੈਨੂੰ ਪੈਸਾ ਬਣਦਾ, ਕਿਉਂਕਿ ਆਪਣੇ ਲੇਖਕਾਂ ਨੂੰ ਨਹੀਂ ਬਣਦਾ। ਹਾਂ। ਇਹ ਤਾਂ ਲਿਖਣੀ ਦਾ ਆਪਣਾ ਸ਼ੌਕ ਹੈ ਤੇ ਅੱਛਾ। ਪੈਸੇ ਵਾਸਤੇ ਮੇਰਾ ਪੇਂਟਰ ਦਾ ਕੰਮ ਵਧੀਆ ਚੱਲਦਾ ਜੀ। ਅੱਛਾ। ਹਾਂਜੀ।
ਤੇ ਚਲੋ ਕੋਈ ਨਹੀਂ, ਇਹ ਤਾਂ ਹਾਸੇ ਮਖੌਲ ਵਾਲੀ ਗੱਲ ਸੀ।
ਹਾਂਜੀ।
ਤੇ ਕਦੋਂ ਕੁ ਸ਼ੁਰੂ ਕੀਤਾ ਲਿਖਣਾ?
ਮੈਂ ਸੰਨ 2001-2 ਦੇ ਵਿੱਚ ਲਿਖਣਾ ਸ਼ੁਰੂ ਕੀਤਾ ਸੀ।
ਅੱਛਾ, ਤੇ ਹੁਣ ਤੱਕ ਕਿੰਨੀਆਂ ਕੁ ਰਚਨਾਵਾਂ ਜਾਂ ਗੀਤ ਜਾਂ ਗਜ਼ਲਾਂ ਜਾਂ ਕਹਾਣੀਆਂ, ਕੀ ਕੀ ਕੁ ਲਿਖਿਆ ਤੁਸੀਂ?
ਮੈਂ ਸਿਰਫ ਗੀਤ ਹੀ ਲਿਖੇ ਜੀ ਜ਼ਿਆਦਾ, ਗੀਤ, ਸ਼ੇਅਰ, ਕੁਝ ਕੁ ਰੁਬਾਈਆਂ। ਅੱਛਾ। ਹਾਂਜੀ।
ਤੇ ਗੀਤ ਜਿਹੜੇ ਤੁਸੀਂ ਲਿਖੇ ਆ, ਕਿੰਨੇ ਕੁ ਗੀਤ ਲਿਖ ਚੁੱਕੇ ਜੀ?
ਗੀਤ ਤਾਂ ਕਾਫੀ ਲਿਖ ਚੁੱਕੇ ਆਂ, 400-500 ਤੋਂ ਉੱਤੇ ਲਿਖ ਚੁੱਕੇ ਆਂ ਜੀ।
400-500 ਗੀਤ ਤੁਸੀਂ ਲਿਖ ਚੁੱਕੇ ਤੇ ਉਹਨਾਂ ਵਿੱਚੋਂ ਫਿਰ ਰਿਕਾਰਡ ਕਿੰਨੇ ਕੁ ਹੋਏ ਆ?
ਲਿਖ ਚੁੱਕੇ ਆਂ, ਹਾਂਜੀ। ਰਿਕਾਰਡ ਉਹਨਾਂ ਚੋਂ 15-16 ਹੋਏ ਆ ਜੀ।
ਉਹਨਾਂ ਦੇ ਨਾਂ ਗਾਇਕਾਂ ਦੇ ਜੇ ਤੁਹਾਨੂੰ ਯਾਦ ਹੋਣ ਤਾਂ ਜ਼ਰੂਰ ਸਾਡੇ ਵੇਖਣ ਵਾਲੇ ਸਰੋਤਿਆਂ ਦੇ ਰੂਬਰੂ ਕਰੋ।
ਜੀ ਬਿਲਕੁਲ, ਮੇਰਾ ਸਭ ਤੋਂ ਪਹਿਲਾ ਗੀਤ ਸਾਡੇ ਮੋਗੇ ਦੇ ਗਾਇਕ ਡਾਕਟਰ ਬਲਜੀਤ ਦੀ ਆਵਾਜ਼ ਵਿੱਚ ਰਿਕਾਰਡ ਹੋਇਆ ਸੀ, ਇੰਨੀ ਵੀ ਦੁਨੀਆ ਮਾੜੀ ਨਹੀਂ, ਚੰਗੇ ਲੋਕ ਬਥੇਰੇ।
ਇੰਨੀ ਵੀ ਦੁਨੀਆ ਮਾੜੀ ਨਹੀਂ, ਚੰਗੇ ਲੋਕ ਬਥੇਰੇ ਨੇ।
ਹਾਂਜੀ।
ਬਹੁਤ ਵਧੀਆ ਗੀਤ ਆ।
ਉਸ ਤੋਂ ਬਾਅਦ ਉਹਨਾਂ ਦੀ ਆਵਾਜ਼ 'ਚ ਹੀ ਮੇਰਾ ਗੀਤ ਕੋਕਾ ਰਿਕਾਰਡ ਹੋਇਆ। ਅੱਛਾ। ਤੇ ਸ਼ੀਸ਼ਾ, ਇੱਕ ਗੀਤ ਮਰ ਜਾਣੀ, ਉਹ ਵੀ ਡਾਕਟਰ ਬਲਜੀਤ ਦੀ ਆਵਾਜ਼ 'ਚ ਹੀ ਹੋਇਆ ਸੀ।
ਅੱਛਾ, ਤੇ ਇਸ ਤੋਂ ਇਲਾਵਾ ਹੋਰ ਕਿਹਨਾਂ ਕਿਹਨਾਂ ਨੇ ਤੁਹਾਡੇ ਗੀਤ ਗਾਏ?
ਇਸ ਤੋਂ ਇਲਾਵਾ ਨਾ ਸਾਡੇ ਧਰਮਕੋਟ ਉੱਥੇ ਦੋ ਕੁੜੀਆਂ ਆ, ਸਹੋਤਾ ਸਿਮਰਨ, ਅੱਛਾ। ਤੇ ਅਮਨਦੀਪ ਕੌਰ, ਉਹ ਦੋਨਾਂ ਭੈਣਾਂ ਨੇ ਮੇਰਾ ਗੀਤ ਗਾਇਆ ਸੀ ਬੁੱਲ੍ਹਾ। ਵਾਹ। ਹਾਂਜੀ, ਉਹ ਵੀ ਬਹੁਤ ਸੋਹਣਾ ਗੀਤ ਉਹਨਾਂ ਨੇ
ਬੁੱਲ੍ਹਾ ਗੀਤ ਮੈਂ ਵੀ ਸੁਣਿਆ ਸੀ, ਟੀਵੀ ਤੇ ਵੀ ਚੱਲਿਆ ਸੀ ਉਹ।
ਧੰਨਵਾਦ ਜੀ। ਹਾਂਜੀ, ਟੀਵੀ ਤੇ ਚੱਲਿਆ, ਛਣਕਾਰ ਪ੍ਰੋਗਰਾਮ 'ਚ ਚੱਲਿਆ ਸੀ ਉਹ ਗੀਤ। ਹਾਂ। ਤੇ ਕਾਫੀ ਚੱਲਿਆ ਸੀ।
ਤੇ ਅੱਗੇ ਕਿਹੜੇ ਕਿਹੜੇ ਗਾਇਕ ਤੁਹਾਡੇ ਗੀਤ ਗਾ ਰਹੇ ਨੇ?
ਅੱਗੇ ਜੀ ਗੁਰਜੀਤ ਸੰਧੂ ਦੀ ਆਵਾਜ਼ 'ਚ ਆਪਣਾ ਗੀਤ ਆ ਰਿਹਾ ਹੈ, ਦਿਲ ਕਿਤੇ ਲੱਗੇ ਨਾ ਪੰਜਾਬ ਤੋਂ ਬਿਨਾਂ। ਵਾਹ। ਘੁੰਮ ਕੇ ਮੈਂ ਦੇਖ ਲਈ ਹੈ ਸਾਰੀ ਦੁਨੀਆ। ਤੇ ਇੱਕ ਹਰਕੀਰਤ ਬੇਦੀ ਦੀ ਆਵਾਜ਼ 'ਚ ਗੀਤ ਆ ਰਿਹਾ ਹੈ, ਐਵੇਂ ਤਾਂ ਨਹੀਂ ਮਿੱਤਰਾਂ ਦਾ ਨਾਂ ਬੋਲਦਾ, ਕੋਈ ਗੱਲਬਾਤ ਆ ਸਾਡੇ ਵਿੱਚ ਤਾਂ ਬੋਲਦਾ।
ਵਾਹ, ਵਾਹ, ਵਾਹ।
ਹਾਂਜੀ।
ਤੇ ਸੋਨੀ, ਅਕਸਰ ਮੈਂ ਪੁੱਛਦਾ ਹੁੰਦਾ ਕਿ ਘਰ ਪਰਿਵਾਰ ਕਿੰਨੇ ਮੈਂਬਰ ਹੈ ਤੁਸੀਂ?
ਅਸੀਂ ہیگے آں جی پنج چھ، ਮਾਤਾ ਪਿਤਾ ਵੀ ਨਾਲ ਹੈਗੇ ਆ۔ ਅੱਛਾ। ਦੋ ਬੱਚੇ ਆ, ਪਤੀ ਪਤਨੀ। ਅੱਛਾ। ਹਾਂਜੀ।
ਮੈਂ ਪਤਨੀ ਖੁਸ਼ ਹੈ ਨਾ ਇਹ ਲਾਈਨ ਚੋਂ?
ਨਹੀਂ, ਪੂਰੀ ਖੁਸ਼ ਹੈ ਜੀ। ਊਂ ਖੁੱਲ੍ਹ ਕੇ ਤਾਰੀਫ਼ ਨਹੀਂ ਕਰਦੀ, ਪਰ ਖੁਸ਼ ਪੂਰੀ।
ਮਤਲਬ ਤਾਰੀਫ਼
ਖੁੱਲ੍ਹ ਕੇ ਨਹੀਂ ਕਰਦੀ।
ਉਹ ਕਹਿੰਦੀ ਕਿਹੜੇ ਕੰਮਾਂ 'ਚ ਪਿਆ, ਮੈਨੂੰ ਤਾਂ ਲੱਗਦਾ ਹੈ।
ਉਹਨਾਂ ਨੂੰ ਐਂ ਵੀ ਕਿਤੇ ਚਾਵਲ ਹੀ ਨਾ ਜਾਵੇ। ਅੱਛਾ। ਹਾਂ।
ਤੇ ਜਦੋਂ ਕੋਈ ਫਿਰ ਕਿਤੋਂ ਬਾਹਰੋਂ ਮਾਨ ਸਨਮਾਨ ਮਿਲਦਾ, ਕੋਈ ਸ਼ੀਲਡ ਮਿਲਦੀ ਆ, ਕੋਈ ਮਾਨ ਪੱਤਰ ਮਿਲਦਾ, ਫਿਰ ਖੁਸ਼ ਵੀ ਹੁੰਦੇ ਹੋਣਗੇ?
ਨਹੀਂ, ਪੂਰੇ ਖੁਸ਼ ਹੁੰਦੇ ਆ।
ਹੈਂ?
ਪਰ ਜ਼ਿਆਦਾ ਜ਼ਾਹਰ ਨਹੀਂ ਕਰਦੇ।
ਖੁਸ਼ ਹੁੰਦੇ ਆ।
ਵੀ ਮੈਂ ਕਦੇ ਹਵਾ ਨਾ ਚੱਕ ਜਾਏ।
ਚਲੋ ਕੋਈ ਗੱਲ ਨਹੀਂ, ਖੁਸ਼ ਹੋਣਾ ਚਾਹੀਦਾ, ਉਹਨਾਂ ਨੂੰ ਆਪਣਾ ਸਹਿਯੋਗ ਵੀ ਦੇਣਾ ਚਾਹੀਦਾ, ਸਾਥ ਦੇਣਾ ਚਾਹੀਦਾ। ਤੇ ਸੋਨੀ, ਮੈਂ ਨਾ ਇੱਕ ਸਵਾਲ ਮੇਰਾ ਹੁਣੇ ਬੜਾ ਉਸ ਤਰ੍ਹਾਂ ਦਾ ਹੈ ਜੀ ਕਿ ਆਪਾਂ ਜੇ ਗੀਤ ਲਿਖਣਾ ਤੇ ਤਾਂ ਵੀ ਕਲਮ ਨਾਲ ਕਾਗਜ਼ ਤੇ ਲਿਖਣਾ ਹੈ। ਹਾਂਜੀ। ਤੇ ਜਿਹੜਾ ਤੇਰਾ ਕੰਮ ਹੈ, ਪੇਂਟਰ ਦਾ ਕੰਮ ਤੇਰਾ, ਹਾਂਜੀ। ਉਹ ਵੀ ਕਲਮ ਦੇ ਨਾਲ ਲੋਹੇ ਤੇ ਲਿਖਣਾ ਹੈ। ਹਾਂਜੀ। ਉਹ ਕਿਵੇਂ ਮੈਨੇਜ ਕਰਦਾ?
ਉਹ ਤਾਂ ਆਪਣਾ ਕੰਮ ਹੈ ਜੀ, ਤੇ ਜਿਹੜਾ ਇਹ ਗੀਤਕਾਰੀ ਹੈ, ਲਿਖਣੀ ਹੈ, ਆਪਣਾ ਸ਼ੌਕ ਹੈ, ਦੋਵੇਂ ਨਾਲ ਨਾਲ ਚੱਲੀ ਜਾਂਦੇ ਆ।
ਨਹੀਂ, ਉਹ ਚੱਲੀ ਜਾਂਦੇ ਆ, ਉਹ ਗੱਲ ਠੀਕ ਹੈ ਤੇਰੀ। ਮੈਂ ਕਹਿੰਦਾ ਵੀ ਲਿਖਣਾ ਇਹ ਵੀ ਕਲਮ ਦੇ ਨਾਲ ਹੀ ਹੈ। ਹਾਂਜੀ। ਇਹ ਦਿਮਾਗੋਂ ਮਤਲਬ ਕਿ ਕੋਈ ਚੀਜ਼ ਉਤਰਨੀ ਆ ਤੇ ਫੇਰ ਕਵਿਤਾ ਬਣਨੀ ਆ, ਗੀਤ ਬਣਨਾ ਹੈ। ਹਾਂਜੀ। ਉਹ ਤੁਹਾਨੂੰ ਪਹਿਲਾਂ ਪਤਾ ਹੁੰਦਾ ਕਿ ਟਰਾਲੀ ਤੇ ਕੀ ਲਿਖਣਾ ਹੈ, ਟਰੱਕ ਤੇ ਕੀ ਲਿਖਣਾ ਹੈ, ਡਾਲੇ ਤੇ ਕੀ ਲਿਖਣਾ ਹੈ। ਹਾਂਜੀ। ਉਹਦਾ ਤੇ ਇਹਦਾ ਕੋਈ ਫਰਕ ਲੱਗਦਾ ਤੁਹਾਨੂੰ ਵੀ ਉਹ ਕਲਮ ਸਹੀ ਚੱਲਦੀ ਕਿ ਇਹ ਕਲਮ ਸਹੀ ਚੱਲਦੀ?
ਮੇਰੀਆਂ ਦੋਵੇਂ ਸਹੀ ਚੱਲੀ ਜਾਂਦੀਆਂ ਜੀ। ਜਦੋਂ ਉਹ ਕਲਮ ਚਲਾ ਰਿਹਾ ਹੁੰਦਾ, ਅੱਛਾ। ਟਰੱਕਾਂ ਤੇ ਮੋਰਨੀਆਂ ਬਣਾ ਰਿਹਾ ਹੁੰਦਾ, ਹਾਂ। ਤੇ ਨਾਲ ਹੀ ਸ਼ਬਦਾਂ ਦੀ ਆਮਦ ਹੋ ਜਾਂਦੀ ਹੈ।
ਉਦੋਂ ਵੀ ਗੀਤ ਲਿਖੀ ਜਾਂਦਾ ਨਾਲ ਨਾਲ?
ਉਦੋਂ ਫਿਰ ਮੈਂ ਗੀਤ ਮੋਬਾਈਲ 'ਚ ਰਿਕਾਰਡ ਕਰ ਲੈਂਦਾ ਹੁੰਦਾ। ਅੱਛਾ। ਤੇ ਘਰੇ ਜਾ ਕੇ ਫਿਰ ਕਾਪੀ ਤੇ ਲਾਹ ਲਈਦਾ ਜੀ।
ਵਾਹ ਵਾਹ।
ਹਾਂਜੀ।
ਤੇ ਉਹ ਫਿਰ ਕਿੰਨਾ ਕੁ ਕੰਮ ਮਿਲ ਜਾਂਦਾ ਉਹ ਪੇਂਟਰ ਦਾ? ਉਹ ਰੋਟੀ ਪੂਰੀ ਹੋ ਜਾਂਦੀ ਹੈ?
ਹਾਂਜੀ, ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਚੱਲ ਜਾਂਦਾ।
ਬਹੁਤ ਵਧੀਆ ਚੱਲਦਾ ਕੰਮ ਆਪਣਾ।
ਟਰਾਲੀਆਂ ਦਾ ਤੇ ਟਰੱਕਾਂ ਦਾ?
ਹਾਂਜੀ, ਟਰੱਕ ਤੇ ਜਿਹੜੇ ਘੋੜੇ ਟਰਾਲੇ ਆ। ਅੱਛਾ। ਹਾਂਜੀ, ਉੱਥੇ ਵਰਕਸ਼ਾਪ ਮੋਗੇ ਦੌਧਰੀ ਬਾਡੀਆਂ ਵਾਲੇ। ਅੱਛਾ। ਉਹ ਬਣਾਉਂਦੇ ਆ ਤੇ ਮੈਂ ਉੱਥੇ ਰੰਗ ਕਰਦਾ।
ਤੇ ਅਕਸਰ ਆਪਾਂ ਪ੍ਰੋਗਰਾਮਾਂ ਦੇ ਵਿੱਚ, ਸਾਹਿਤਕ ਪ੍ਰੋਗਰਾਮ ਦੇ ਵਿੱਚ ਇਕੱਠੇ ਹੁੰਦੇ ਰਹਿੰਦੇ ਆ। ਹਾਂਜੀ। ਤੇ ਫਿਰ ਉਹ ਟਾਈਮ ਕਿਵੇਂ ਨਿਕਲਦਾ ਹੈ? ਉਹ ਫਿਰ ਛੁੱਟੀ ਦੇ ਦਿੰਦੇ ਆ?
ਨਹੀਂ ਜੀ, ਸਾਰੇ ਸਾਹਿਤਕਾਰਾਂ ਨੂੰ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਪਤਾ ਹੈ ਵੀ ਇਹ ਸਿਰਫ ਐਤਵਾਰ ਹੀ ਵਿਹਲਾ ਹੁੰਦਾ ਹੈ। ਤੇ ਉਹ ਮੈਨੂੰ ਐਤਵਾਰ ਹੀ ਸੱਦਾ ਪੱਤਰ ਭੇਜਦੇ ਆ ਤੇ ਐਤਵਾਰ ਹੀ ਮੈਂ ਜਾਂਦਾ ਹੁੰਦਾ।
ਮਤਲਬ ਐਤਵਾਰ ਛੁੱਟੀ ਕਰ ਲੈਨਾ ਏਂ?
ਹਾਂਜੀ, ਵੈਸੇ ਕੰਮ ਕਰਨਾ ਜੇ ਕੰਮ ਹੁੰਦਾ ਵੀ ਹੈ, ਪਰ ਐਤਵਾਰ ਮੈਂ ਸਾਹਿਤ ਦੇ ਨਾਂ ਰੱਖਿਆ ਹੋਇਆ ਮੈਂ।
ਵਾਹ, ਵਾਹ, ਵਾਹ। ਐਤਵਾਰ ਜਿਹੜਾ ਹੈ, ਤੁਸੀਂ ਲੇਖਣੀ ਨੂੰ, ਤੁਸੀਂ ਸਾਹਿਤ ਨੂੰ, ਹੈ ਨਾ, ਜੀ। ਇਹ ਦਿੱਤਾ ਹੋਇਆ।
ਦਿੱਤਾ ਹੋਇਆ, ਪੱਕਾ ਦਿੱਤਾ ਹੋਇਆ। ਹੈ ਨਾ? ਹਾਂਜੀ।
ਅਕਸਰ ਮੈਂ ਦੇਖਦਾ ਪ੍ਰੋਗਰਾਮ ਦੇ ਵਿੱਚ ਆਪਾਂ ਇਕੱਠੇ ਹੁੰਦੇ ਹੀ ਰਹਿੰਦੇ ਆਂ। ਹਾਂਜੀ। ਤੇ ਗੀਤਾਂ ਤੋਂ ਬਿਨਾਂ ਕੁਝ ਹੋਰ ਲਿਖਿਆ, ਕੋਈ ਕਵਿਤਾ ਲਿਖੀ ਹੋਵੇ ਜਾਂ ਕੋਈ ਸ਼ੇਅਰ ਲਿਖਿਆ ਹੋਵੇ? ਮੈਂ ਛੋਟੇ ਮੋਟੇ ਸ਼ੇਅਰ ਤੁਹਾਡੇ ਫੇਸਬੁੱਕ ਤੇ ਵੀ ਕਈ ਪੜ੍ਹੇ ਨੇ। ਹਾਂਜੀ। ਕੋਈ ਯਾਦ ਤਾਂ ਜ਼ਰੂਰ ਸੁਣਾਓ ਸਾਡੇ ਸਰੋਤਿਆਂ ਨੂੰ।
ਹਾਂਜੀ, ਕਵਿਤਾ ਤਾਂ ਮੈਂ ਨਹੀਂ ਲਿਖੀ ਇੰਨੀ, ਸ਼ੇਅਰ ਰੁਬਾਈਆਂ ਉਹ ਮੈਂ ਲਿਖਦਾ ਰਹਿੰਦਾ।
ਸੁਣਾਓ ਇੱਕ ਅੱਧਾ ਸ਼ੇਅਰ ਕੋਈ।
ਹਾਂਜੀ, ਇੱਕ ਮੈਂ ਸ਼ੇਅਰ ਲਿਖਿਆ ਸੀਗਾ ਜੀ ਕਿ ਉਹਦੇ ਨਾਂ ਤੇ ਗੀਤ ਬਣਾ ਲੈਂਦਾ ਹਾਂ, ਮਹਿਫਲਾਂ ਵਿੱਚ ਗੁਣਗੁਣਾ ਲੈਂਦਾ ਹਾਂ। ਵਾਹ। ਉਹਦੇ ਨਾਂ ਤੇ ਗੀਤ ਬਣਾ ਲੈਂਦਾ ਹਾਂ, ਮਹਿਫਲਾਂ ਵਿੱਚ ਗੁਣਗੁਣਾ ਲੈਂਦਾ ਹਾਂ। ਉਹਦੇ ਹੱਥ ਦਾ ਬੁਣਿਆ ਸਵੈਟਰ ਸੋਨੀ, ਮੈਂ ਗਰਮੀਆਂ ਵਿੱਚ ਵੀ ਪਾ ਲੈਂਦਾ ਹਾਂ। ਮੈਂ ਗਰਮੀਆਂ ਵਿੱਚ
ਤੇ ਸੋਨੀ, ਇਹ ਘਰੇ ਜਾ ਕੇ ਘਰਦਿਆਂ ਵੀ ਸੁਣਨੀ ਐ ਇਹ।
ਕੋਈ ਗੱਲ ਨਹੀਂ ਜੀ।
ਹੈਂ?
کوئی چکر نہیں، آپاں کیہڑا کوئی غلط کہہ رہے آں۔
نہیں، ایہہ کسے دا لکھیا، کسے توں مطلب لے کے اجازت لکھیا کہ اپنا لکھیا؟
نہیں، کی پتا اوہناں دا ہی ہووے۔ ہاں جی۔
تے ہور کوئی ساہتک رچنا یا کوئی شعر یا کوئی ہور گیت تسیں سناؤنا چاہو؟
ہور اک ماں تے میں لکھیا سیگا جی کہ میں اج وی بچہ ہاں میری ماں دی نظر چ، عقل دا کچا ہاں میری ماں دی نظر چ، رنگ دا پکا تے نین نقش وی خاص نہیں، پج کے سنکھا ہاں میری ਮਾਂ ਦੀ ਨਜ਼ਰ 'ਚ। ਕਹਿ ਕੇ ਗੱਲ ਤੋਂ ਮੁੱਕਰ ਜਾਂ, ਨਾ ਕੀਤੇ ਬੋਲ ਪੁਗਾਵਾਂ, ਵਾਅਦਿਆਂ ਦਾ ਪੱਕਾ ਹਾਂ ਮੇਰੀ ਮਾਂ ਦੀ ਨਜ਼ਰ 'ਚ। ਤੇ ਲੱਖ ਝੂਠ ਬੋਲਾਂ, ਲੱਖ ਝੂਠ ਬੋਲਾਂ, ਕੁਫਰ ਤੋਲਾਂ ਸੋਨੀ, 16 ਆਨੇ ਸੱਚਾ ਹਾਂ ਮੇਰੀ ਮਾਂ ਮੈਂ ਅੱਜ ਵੀ ਬੱਚਾ ਹਾਂ ਮੇਰੀ ਮਾਂ ਦੀ।
ਦੀ ਨਜ਼ਰ। ਵਾਕਿਆ ਮਾਂ ਪਿਓ ਦੇ ਵਸਤੇ ਬੱਚਾ ਹੀ, ਭਾਵੇਂ ਉਹ ਜਵਾਨ ਹੋ ਜੇ, ਬੁੱਢਾ ਹੋ ਜੇ, ਭਾਵੇਂ ਉਹ ਬੱਚਾ ਹੀ ਰਹਿੰਦਾ ਹੈ ਨਾ।
ਬਿਲਕੁਲ ਜੀ, ਬਿਲਕੁਲ।
ਤੇ ਰੰਗ ਜਿਹੋ ਜਿਹਾ ਮਰਜ਼ੀ ਹੋਵੇ, ਮਾਂ ਨੇ ਕਦੀ ਇਹ ਨਹੀਂ ਕਿਹਾ ਕਿ ਮੇਰਾ ਪੁੱਤ ਕਾਲਾ ਹੈ ਜਾਂ ਮੇਰਾ ਪੁੱਤ ਕਿਸ ਤਰ੍ਹਾਂ ਦਾ ਹੈ ਨਾ।
ਹਾਂਜੀ, ਹਾਂਜੀ। ਨਹੀਂ, ਰੰਗ ਤੇ ਵੀ ਇੱਕ ਰਚਨਾ ਯਾਦ ਆ ਗਈ, ਜੇ ਕਹੋ ਤਾਂ ਮੈਂ ਉਹ ਵੀ ਸਾਂਝੀ ਕਰ ਪੂਰੀ ਨਹੀਂ, ਬਸ ਇਕੱਲੀ ਸਥਾਈ ਸੁਣਾਊਂਗਾ।
ਚਲੋ, ਕਰ ਲਓ ਥੋੜ੍ਹੀ ਜਿਹੀ।
ਹਾਂ। ਹਾਂਜੀ, ਉਹ ਸੀਗਾ, ਮੈਂ ਥੋੜ੍ਹਾ ਗਾ ਕੇ ਸੁਣਾ ਦਿਆਂ?
ਗਾ ਕੇ ਸੁਣਾ ਦਿਓ।
ਹਾਂਜੀ। ਕੋਈ ਮੇਰੇ ਨਾਲੋਂ ਸੋਹਣਾ ਸਾਰੇ ਜੱਗ ਤੇ ਨਹੀਂ ਹੋਣਾ।
ਵਾਹ ਵਾਹ।
ਕੋਈ ਮੇਰੇ ਨਾਲੋਂ ਸੋਹਣਾ ਸਾਰੇ ਜੱਗ ਤੇ ਨਹੀਂ ਹੋਣਾ। ਮੈਂ ਨਹੀਂ ਓ ਕਹਿੰਦਾ, ਮੇਰੀ ਮਾਂ ਕਹਿੰਦੀ ਏ, ਵਾਰਦੀ ਓ ਮੇਰੀ ਚਾਂ ਮੇਰੇ ਤੋਂ ਰਹਿੰਦੀ ਏ।
ਵਾਹ ਵਾਹ।
ਵਾਰਦੀ ਓ ਮੇਰੀ ਚਾਂ ਮੇਰੇ ਤੋਂ ਰਹਿੰਦੀ ਏ।
ਇਹਦੇ ਵਿੱਚ ਉਹੀ ਗੱਲ ਆ ਗਈ ਨਾ ਵੀ ਉਹਦੇ ਵਾਸਤੇ ਤਾਂ ਮਤਲਬ ਕਿ ਰੰਗ ਗੋਰਾ ਹੀ ਆ, ਹਨਾ?
ਹਾਂਜੀ, ਹਾਂਜੀ, ਰੰਗ ਦੋ ਹੀ।
ਤੇ ਰੰਗ ਤਾਂ ਦੋ ਹੀ ਆ। ਹਨਾ?
ਹਾਂਜੀ।
ਤੇ ਰੰਗਾਂ 'ਚ ਨਹੀਂ ਪੈਣਾ ਚਾਹੀਦਾ, ਹਨਾ? ਤੇ ਇਸ ਤੋਂ ਫਿਰ ਹੁਣ ਗਾਂਹ ਕੀ ਪਲੈਨ ਆ ਕੋਈ ਲਿਖਣ ਦਾ? ਕੋਈ ਨਵੇਂ ਗੀਤ ਲਿਖ ਰਹੇ ਜੇ ਕਿ ਸਾਹਿਤਕ ਲਿਖ ਰਹੇ ਜੇ ਕਿ ਹੋਰ ਤਰ੍ਹਾਂ ਦੇ ਲਿਖ ਰਹੇ, ਅੱਜ ਕੱਲ੍ਹ ਦੇ ਲਿਖ ਰਹੇ ਜੇ, ਕੀ ਕਰ ਰਹੇ ਜੇ?
ਸਾਹਿਤਕ ਵੀ ਲਿਖ ਰਹੇ ਆਂ ਤੇ ਬਾਕੀ ਜਿਸ ਤਰ੍ਹਾਂ ਦੀ ਗਾਇਕ ਮੰਗ ਕਰਦੇ ਆ, ਉਸ ਤਰ੍ਹਾਂ ਦੇ ਲਿਖੀ ਦੇ ਆ, ਕਮਰਸ਼ੀਅਲ ਵੀ ਲਿਖ ਰਹੇ ਆਂ।
ਇੱਕ ਮੈਨੂੰ ਸਵਾਲ ਇੱਥੇ ਬੜਾ ਚੇਤੇ ਆ ਗਿਆ ਹੈ ਕਿ ਜਦੋਂ ਆਪਾਂ ਗਾਇਕਾਂ ਕੋਲ ਗੀਤ ਲੈ ਕੇ ਜਾਂਦੇ ਆਂ, ਉਹ ਆਂਹਦੇ, "ਯਾਰ ਕੋਈ ਸੋਨੀ ਅੱਜ ਦਾ ਯਾਰ ਕੋਈ ਲਿਖ ਕੇ ਲਿਆਓ।" ਇਹਦੇ ਬਾਰੇ ਕੋਈ ਕਹਿਣਾ ਚਾਹੋਗੇ?
ਨਹੀਂ ਜੀ, ਫਿਰ ਆਪਾਂ ਲਿਖ ਦਈ ਦਾ, ਆਪਾਂ ਦੱਸੀ ਦਾ ਵੀ, ਪੁੱਛੀ ਦਾ ਵੀ ਕਿਹੜਾ ਆਈਡੀਆ, ਤੁਸੀਂ ਦੱਸੋ ਵੀ ਕੀ ਚਾਹੁੰਦੇ ਆ ਤੁਸੀਂ। ਹਾਂ। ਉਹ ਦੱਸ ਦਿੰਦੇ ਆ ਵੀ ਸਾਨੂੰ ਇਸ ਤਰ੍ਹਾਂ ਦਾ ਗੀਤ ਚਾਹੀਦਾ, ਤਾਂ ਉਹ ਮੌਕੇ ਤੇ ਲਿਖ ਦਈ ਦਾ।
ਅੱਛਾ।
ਹਾਂਜੀ।
ਮੌਕੇ ਤੇ ਮਤਲਬ ਗੀਤ ਲਿਖੇ ਜਾ ਸਕਦੇ ਆ?
ਬਿਲਕੁਲ ਲਿਖੇ ਜਾ ਸਕਦੇ, ਹਾਂਜੀ।
ਹਨਾ? ਤੇ ਕਈ ਵਾਰੀ ਹੁੰਦਾ ਕਿ ਆਪਾਂ ਨੂੰ ਸ਼ਬਦ ਹੀ ਨਹੀਂ ਔੜਦੇ ਉਸ ਤਰ੍ਹਾਂ ਦੇ ਜਾਂ ਕਿਵੇਂ, ਕਿ ਕੋਈ ਪ੍ਰੋਬਲਮ ਨਹੀਂ ਆਉਂਦੀ?
ਨਹੀਂ, ਨਹੀਂ, ਉਹ ਪਰ ਸ਼ਾਇਰ ਕਾਹਦਾ ਜਿਹਨੂੰ ਸ਼ਬਦ ਹੀ ਨਾ ਔੜੇ।
ਇਹ ਵੀ ਗੱਲ, ਇਹ ਵੀ ਗੱਲ ਬਿਲਕੁਲ ਸਹੀ ਹੈ।
ਬਿਲਕੁਲ। ਸ਼ਾਇਰ ਦੇ ਹਮੇਸ਼ਾ ਨਾਲ ਰਹਿੰਦੇ ਆ ਖਿਆਲ ਤਾਂ।
ਅੱਛਾ।
ਹਾਂਜੀ।
ਤੇ ਸੋਨੀ, ਮੈਂ ਇਹ ਪੁੱਛਣਾ ਚਾਹੁੰਦਾ ਸੀ ਵੀ ਚਲੋ ਤੁਹਾਨੂੰ ਸਮਾਗਮਾਂ ਵਿੱਚ ਬੁਲਾਇਆ ਵੀ ਜਾਂਦਾ ਹੈ।
ਜੀ।
ਉੱਥੇ ਕਿਤੇ ਕੋਈ ਕਿਸੇ ਨੇ ਕੋਈ ਮਾਣ ਪੱਤਰ, ਕਿਸੇ ਨੇ ਕੋਈ ਨਿਸ਼ਾਨੀ, ਸ਼ੀਲਡ ਜਾਂ ਕੋਈ ਸਨਮਾਨ ਦਿੱਤਾ ਕਦੀ?
ਬਹੁਤ ਮਿਲਿਆ ਜੀ, ਬਹੁਤ। ਕਮਰਾ ਭਰਿਆ ਪਿਆ ਸਨਮਾਨਾਂ ਨਾਲ।
ਮਤਲਬ ਰੱਖਣ ਨੂੰ ਜਗ੍ਹਾ ਨਹੀਂ।
ਰੱਖਣ ਨੂੰ ਜਗ੍ਹਾ ਨਹੀਂ, ਹਾਂਜੀ।
ਇਹ ਅਕਸਰ ਸ਼ਾਇਰਾਂ ਨਾਲ, ਲੇਖਕਾਂ ਨਾਲ ਇਹੋ ਈ اوہناں ਦੀ ਤਰਾਸਦੀ ਆ, ਮੇਰੇ ਨਾਲ ਵੀ ہوندا اے۔
ہاں جی۔
تے میں وی پہلاں بوریاں بھر بھر رکھدا ہوندا سی تے ہن چلو کمرہ بنا کے اوہناں نوں سجایا اے۔
ہاں جی۔
تے رکھن نوں واقعی جگہ نہیں ہوندی۔
جگہ نہیں ہوندی، سنمان ملدے بہت۔
ہے نا؟ سنمان ملدے بہت آ، سنماناں دی قدر کرنی چاہیدی آ۔
بالکل جی۔
ہے نا؟
ہاں جی۔
تے ہور نویں جیہڑے اج کل منڈے لکھ رہے آ، نویں لکھ رہے آ یا تہاڈے توں چھوٹے نیں یا سکھ رہے نیں یا فیس بک والے، اوہناں بارے کی کہو گے اج کل؟
نہیں، بہت ودھیا لکھ رہے آ جی، میں تاں کہندا میرے نالوں ودھیا لکھ رہے آ سارے۔ ہاں جی۔
نہیں، سنگ کے نہ بولو تسیں۔
نہیں، نہیں، بالکل۔ کیونکہ میں اج کل جو وی لکھ رہیا، جے مینوں کسے نے کہہ تا وی اج کل دے ماحول دا گیت لکھنا اے، تے میں اج کل دے ماحول دے منڈے جو نواں لکھدے آ، اوہناں نوں پڑھدا یا سندا۔ اچھا۔ تے فیر لکھدا جی۔
کسے دا کوئی فون نہیں آیا کہ آہ سونی ماڑا جیہا دسیں یار، آہ شعر کوئی ودھیا، گیت ودھیا یا کیویں، اوہ کتے آیا فون کسے؟
ہاں جی، بالکل جی۔ مینوں اک واری فون آیا سی، شاید آسٹریلیا توں سی بندہ بولدا، شانتی گل اوہدا ناں سی۔ اوہناں نے کسے نے فون لیا میرا تے اوہناں نوں میرا گیت پسند سی۔ اوہ گیت سیگا، کئی سجن مینوں چھڈ گئے تے کئی چھڈن نوں پھردے نیں، کمیاں میرے وچ ای ہون گیاں۔ کئی دل چوں مینوں کڈھ گئے تے کئی کڈھن نوں پھردے نیں، کمیاں ਮੇਰੇ ਵਿੱਚ ای ہون گیاں۔
واہ واہ۔ واہ واہ واہ۔
تے اوہ گیت اوہ کہندا وی میں ریکارڈ کراؤنا چاہندا، جے تہاڈی اجازت ہووے تاں۔ میں کہیا نہیں، اجازت اے جی، کروا لو۔ تے اس طرح فون آیا سیگا تے تھوڑے دناں تک۔
تے سونی، اکثر نا لوک انٹرویواں چ نا استاد بارے پہلاں پچھدے ہوندے آ۔
ہاں جی۔
میں اینڈ تے پچھدا، کوئی استاد دھاریا تسیں اج کل کوئی؟
استاد رسمی طور تے تاں نہیں دھاریا جی۔ اچھا۔ تے ویسے میں استاد مندا، بہادر ڈالوی جی نے مینوں اک کتاب بارے دسیا سی۔ اچھا۔ اوہ پلس 2 دی کتاب اے، ساہت بودھ بھاگ دوجا۔ اچھا۔ اوہ کتاب میں پڑھدا ہوندا، فی الحال تاں میں اوسے کتاب نوں استاد مندا۔
واہ واہ واہ۔ ہاں جی۔ چلو سونی، بہت ودھیا لگا تہاڈے نال گل کر کے۔ تے دوستو، اگلی وار کسے فیر ہور شخصیت دے نال تہانوں ملاواں گے۔ اونے چر لئی واہگرو جی کا خالصہ، واہگرو جی کی فتح۔